ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਵੀਡੀਓ ਬਣਾ ਰਹੇ ਹਾਂ, ਉਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡਾ ਇੱਕ ਡਰ ਕਹਿ ਸਕਦੇ ਹਾਂ ਜਾਂ ਅਧੂਰੀ ਜਾਣਕਾਰੀ ਕਹਿ ਸਕਦੇ ਹਾਂ ਵੀ ਉਹ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਵੀ ਲੋਕ ਡਰਦੇ ਜ਼ਿਆਦਾ ਹੁੰਦੇ ਆ, ਕੁਛ ਉਹਦੇ ਵਿੱਚੋਂ ਨਿਕਲਦਾ ਘੱਟ ਹੁੰਦਾ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਤੁਹਾਨੂੰ ਵੀ ਦੱਸਾਂਗੇ, ਜਿਵੇਂ ਕਹਿ ਦਿੰਦੇ ਆ, ਸੁਣਦੇ ਆਏ ਆਪਾਂ ਵੀ ਭਾਦੋਂ ਵਿੱਚ ਗਾਂ ਮਾੜੀ ਸੂਈ ਮਾੜੀ ਆ ਤੇ ਮਾਘ ਵਿੱਚ ਮੱਝ ਸੂਈ ਮਾੜੀ ਆ। ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਾਹਤੋਂ ਕਹਿੰਦੇ ਹੁੰਦੇ ਆ, ਵੀ ਕੀ ਗੱਲ। ਵੀ ਜਿਵੇਂ ਹੁਣ ਕਹਿ ਦਿੰਦੇ ਵੀ ਭਾਦੋਂ ਵਿੱਚ ਗਾਂ ਨਹੀਂ ਸੂਈ ਲੈਣੀ, ਵੀ ਵੇਚ ਦਿੰਦੇ, ਸਾਉਣ 'ਚ ਹੀ ਵੇਚ ਦਿੰਦੇ ਆ ਲੋਕ, ਵੀ ਭਾਦੋਂ ਚੜ੍ਹਨ ਵਾਲੀ ਆ ਜਾਂ ਗਾਂ ਕਈ ਵਾਰ ਭਾਦੋਂ 'ਚ ਸੂਗੀ, ਅਗਲਾ ਕਹਿ ਦਿੰਦਾ ਵੀ ਸਾਡਾ ਕੋਈ ਨੁਕਸਾਨ ਹੋਊਗਾ। ਵੀ ਇਹ ਕੋਈ ਇਦਾਂ ਨਹੀਂ ਹੁੰਦਾਗਾ ਵੀ ਭਾਦੋਂ ਵਿੱਚ ਜੇ ਗਾਂ ਸੂਪੇ ਕੋਈ ਨੁਕਸਾਨ ਨਹੀਂ ਹੁੰਦਾਗਾ, ਕਿਉਂਕਿ ਉਸ ਟਾਈਮ ਲੋਕੀ ਤਾਂ ਐ ਵਿਚਾਰ ਕਰਨ ਲੱਗ ਜਾਂਦੇ ਆ ਵੀ ਬਾਕੀ ਆਪਾਂ ਨੂੰ ਨਹੀਂ ਪਤਾ ਵੀ ਪੁਰਾਣੇ ਸਮੇਂ ਵਿੱਚ ਕੀ ਵਿਚਾਰ ਚੱਲਦੇ ਸੀ। ਜਿਵੇਂ ਵੀ ਆਪਾਂ ਸੁਣਦੇ ਆਏ ਆ ਵੀ ਘਰੇ ਕੋਈ ਨੁਕਸਾਨ ਹੋ ਜਾਂਦਾ, ਵੀ ਇਦਾਂ ਦਾ ਕੁਝ ਨਹੀਂ ਹੁੰਦਾਗਾ। ਇੱਕ ਉਸ ਟਾਈਮ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਭਾਦੋਂ ਵਿੱਚ ਥੋੜੀ ਜਿਹੀ ਗਰਮੈਸ਼ ਵੱਧ ਹੋਣ ਲੱਗ ਜਾਂਦੀ। ਕਹਿ ਦਿੰਦੇ ਹਨਾ ਵੀ ਭਾਦੋਂ ਆ ਜਿਹੜੀ ਉਹ 11 ਭਰਾਵਾਂ ਦੀ ਇਕੱਲੀ ਭੈਣ, ਉਹ ਭੈਣ ਕਹਿ ਦਿੰਦੇ ਉਹਨੂੰ। ਜਿਵੇਂ ਵੀ ਬਾਕੀ ਸਾਰੇ ਜਿਵੇਂ ਜੇਠ, ਵਿਸਾਖ, ਸਾਉਣ ਆ ਜਾਂਦਾ, ਭਾਦੋਂ ਕੱਲੀ ਹੀ ਆਉਂਦੀ ਇਹਦੇ ਵਿੱਚ ਵੀ ਕੱਲਾ ਹੀ ਇੱਕ ਔਰਤ ਵਾਲਾ ਅੱਖਰ ਆਉਂਦਾ ਭਾਦੋਂ। ਵੀ ਇਹਨੂੰ ਕਹਿ ਦਿੰਦੇ ਵੀ 11 ਭਰਾਵਾਂ ਦੀ ਇਕੱਲੀ ਭੈਣ ਆ, ਵੀ ਇਹਦੇ ਵਿੱਚ ਗਰਮੀ ਜਿਹੜੀ ਜ਼ਿਆਦਾ ਪੈਂਦੀ ਆ, ਵੀ ਉਦੋਂ ਥੋੜੀ ਜਿਹੀ ਪਸ਼ੂ ਦੀ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਪੈਂਦੀ। ਜਿਵੇਂ ਉਹਦਾ ਕਟਰੂ ਬਛਰੂ ਹੁੰਦਾ ਵਾ, ਵੀ ਵੱਛੀ ਜਾਂ ਵੱਛਾ ਹੁੰਦਾ ਵਾ, ਵੀ ਉਹਨੂੰ ਸਾਂਭਣ ਲਈ ਵੀ ਜ਼ਿਆਦਾ ਵੀ ਸੰਭਾਈ ਜ਼ਿਆਦਾ ਕਰਨੀ ਪੈਂਦੀ ਆ। ਤਾਂ ਕਰਕੇ ਕਹਿ ਦਿੰਦੇ ਆ ਵੀ ਗਾਂ ਭਾਦੋਂ ਚ ਸੂਈ ਮਾੜੀ। ਭਾਦੋਂ ਵਿੱਚ ਗਰਮੀ ਜ਼ਿਆਦਾ ਪੈਣ ਕਰਕੇ ਵੀ ਉਹ ਇੱਕ ਦੁੱਧ ਤੇ ਨਹੀਂ ਆਉਂਦੀ ਗੀ, ਵੀ ਖੁਰਾਕ ਨਹੀਂ ਖੁੱਲ੍ਹ ਕੇ ਖਾਂਦੀ ਗੀ, ਵੀ ਦੁੱਧ ਵੀ ਉਨੀ ਮਾਤਰਾ 'ਚ ਦਿੰਦੀ ਨਹੀਂ ਵੀ ਜਿੰਨੀ ਮਾਤਰਾ ਵਿੱਚ ਵੀ ਆਪਾਂ ਕਹਿੰਦੇ ਆ ਵੀ ਇੰਨੀ ਉਮੀਦ ਹੁੰਦੀ ਆ, ਕਿਉਂਕਿ ਖੁਰਾਕ ਖਾਊਗੀ ਫੇਰ ਹੀ ਦੁੱਧ ਉਹ ਦਊਗੀ। ਤਾਂ ਕਹਿ ਦਿੰਦੇ ਆ ਵੀ ਭਾਦੋਂ ਵਿੱਚ ਗਾਂ ਸੂਈ ਮਾੜੀ ਹੁੰਦੀ ਆ। ਫਿਰ ਤੁਹਾਨੂੰ ਇੱਕ ਗੱਲ ਦੱਸਦੇ ਆ ਵੀ ਸਾਡੇ ਡਾਕਟਰ ਆਉਂਦਾ ਗਾ ਜਿਹੜਾ ਵੀ ਸਾਡੇ ਪਸ਼ੂਆਂ ਦਾ ਟ੍ਰੀਟਮੈਂਟ ਕਰਦਾ ਵਾ, ਤੇ ਵੀ ਉਹਨੇ ਦੱਸਿਆ ਸੀਗਾ, ਉਹ ਕਹਿੰਦਾ ਵੀ ਮੈਂ ਭਾਦੋਂ ਚੜ੍ਹ ਗਈ, ਜਿਵੇਂ ਭਾਦੋਂ ਹੁਣ ਚੜ੍ਹਨ ਵਾਲੀ ਹੋਵੇ, ਇੱਕ ਦੋ ਦਿਨ ਜਾਂ ਉੱਪਰ ਹੋ ਗਏ ਹੁਣ ਭਾਦੋਂ ਦੇ, ਉਹਨੇ ਵੀ ਕਿਸੇ ਘਰ ਨੇ ਗਾਂ ਵੇਚੀ, ਵੀ ਕਿਹੜੇ ਬੁੱਲ ਦੀ ਸੀਗੀ ਉਹ?
ABS Jupiter ਬੁੱਲ ਦੀ ਸੀਗੀ।
ਹਾਂ ਵੀ।
ABS Jupiter ਬੁੱਲ ਦੀ ਉਹ ਵੈੜ ਸੀਗੀ, ਮਤਲਬ ਪਹਿਲੇ ਸੂਏ ਸੂਈ ਤੇ ਉਹ ਨਾ ਭਾਦੋ ਦੇ ਵਿੱਚ ਸੂਈ ਸੀ ਤੇ ਉਹ ਮਤਲਬ ਕਿ ਉਹਨਾਂ ਦੀ ਬੁੜੀ ਜਿਹੜੀ ਵਹਿਮ ਕਰਦੀ ਸੀ।
ਹਾਂ, ਵੀ ਜਿਵੇਂ ਕਹਿ ਦਿੰਦੇ ਵੀ ਅਗਲੇ ਨੂੰ ਵਿਚਾਰ ਹੁੰਦੀ ਆ ਵੀ ਭਾਦੋਂ ਵਿੱਚ ਨਹੀਂ ਸੂਣੀਆਂ, ਵੀ ਜ਼ਿਆਦਾ ਜਿਹੜੀਆਂ ਪੁਰਾਣੀਆਂ ਬੁੜੀਆਂ ਵਾ ਉਹ ਜ਼ਿਆਦਾ ਇਸ ਚੀਜ਼ ਨੂੰ ਡੀਪਲੀ ਲੈ ਲੈਂਦੀਆਂ ਵੀ ਹਾਏ ਸਾਡੇ ਕੋਈ ਨੁਕਸਾਨ ਨਾ ਹੋਵੇ। ਉਹਨਾਂ ਨੇ ਉਹ ਜਿਹੜੀ ਵੱਛੀ ਸੀ ਉਹ 30,000 ਦੀ ਕੋਈ ਡਾਕਟਰ ਨੂੰ ਵੇਚਤੀ ਤੇ ਉਹਨੇ 30,000 ਦੀ ਖਰੀਦ ਲਈ। ਚਲੋ ਉਹ ਡਾਕਟਰ ਦੇ ਘਰੇ ਆ ਕੇ ਉਹਨਾਂ ਦੀਆਂ ਬੁੜੀਆਂ ਵੀ ਕਹਿੰਦੀਆਂ ਸੀਗੀਆਂ ਵੀ ਕਾਹਤੋਂ ਲੈ ਲਈ, ਵੀ ਕੀ ਵੀ ਨਹੀਂ ਲੈਣੀ ਹੁੰਦੀ ਗੀ। ਪਰ ਉਹ ਜਿਹੜੀ ਵੈੜ ਨੇ ਨਾ ਗਾਂ ਉਹਨੂੰ ਚੰਗਾ ਮੁਨਾਫਾ ਦਿੱਤਾ, ਵੀ ਉਹਨੂੰ ਕੋਈ ਵੀ ਇਦਾਂ ਦਾ ਉਹਨਾਂ ਦੇ ਕੋਈ ਨੁਕਸਾਨ ਨਹੀਂ ਹੋਇਆ, ਯਾਨੀ ਕਿ ਵਾਧਾ ਹੀ ਕੀਤਾ ਗਾ।
ਹਾਂ, ਜਿਵੇਂ ਕਹਿ ਸਕਦੇ ਹਾਂ ਵੀ ਡਾਕਟਰ ਦੇ ਦੱਸਣ ਮੁਤਾਬਕ ਉਹਨੇ 2022 ਸੰਨ ਚ ਭਾਦੋ ਦੇ ਵਿੱਚ ABS Jupiter ਬੁੱਲ ਦੀ ਕਿਸੇ ਘਰੋਂ 30,000 ਦੀ ਹਾਂ, ਵੱਛੀ ਲੈ ਲਈ।
ਵੀ ਵੱਛੀ ਲਈ ਸੀਗੀ।
ਤੇ ਉਹ ਕੀ ਚੱਕਰ ਬਣਿਆ, ਉਹ ਚਲੋ ਉਹਨੇ ਘਰੇ ਲੈ ਗਿਆ ਤੇ ਘਰੇ ਉਹਨੇ ਜਾ ਕੇ 24-25 ਕਿਲੋ ਦੁੱਧ ਦਿੱਤਾ ਹੋਣਾ।
ਹਾਂ,
ਜਦੋਂ ਦੁੱਧ ਦਿੱਤਾ, ਇਸ ਤੋਂ ਬਾਅਦ ਅਗਲੇ ਸੂਏ ਉਹਨੇ 2024 ਦੇ ਵਿੱਚ ਚੜ੍ਹਦੀ ਜਨਵਰੀ 'ਚ ਉਹਨੇ 2,35,000 ਦੀ ਵੇਚੀ।
ਵੀ ਦੇਖੋ ਕਿੰਨਾ ਮੁਨਾਫਾ ਦੇ ਕੇ ਗਈ ਆ ਉਹਦੇ ਲਈ ਤਾਂ ਭਾਦੋਂ ਚੰਗਾ ਹੀ ਸੀ ਫਿਰ ਵੀ, ਜਿਹੜੀ ਉਹਨੇ 30,000 ਦੀ ਲੈ ਕੇ ਵੀ ਇੰਨਾ ਮੁਨਾਫਾ ਕਮਾ ਲਿਆ। ਇਸ ਤਰ੍ਹਾਂ ਹੀ ਵੀ ਜਿਵੇਂ ਹੁਣ ਮੱਝ ਨੂੰ ਕਹਿ ਦਿੰਦੇ ਆ ਵੀ ਮਾਘ ਵਿੱਚ ਸੂਈ ਮਾੜੀ ਆ, ਇਹ ਵੀ ਵਹਿਮ ਆ ਇੱਕ, ਇਦਾਂ ਦਾ ਕੋਈ ਨਹੀਂ ਹੁੰਦਾ, ਮਾੜੀ ਨਹੀਂ ਹੁੰਦੀ ਗੀ ਮੱਝ।
ਆਪਾਂ ਇਹ ਤਾਂ ਐਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਨੁਕਸਾਨ ਤਾਂ ਜਿਹੜਾ ਹੋਣਾ ਹੋਣਾ ਸੀ, ਜਿਹੜੀ ਚੰਗੀ ਸਵਾ ਦੋ, ਦੋ, ਡੂਢ ਦੋ ਲੱਖ ਦੀ ਵੱਛੀ ਸੀ ਉਸ ਟਾਈਮ, ਜਿਹੜੀ ਉਹ 30,000 'ਚ ਲੈ ਗਿਆ ਡਾਕਟਰ।
ਹਾਂ ਹੂੰ
ਮੇਰੇ ਹਿਸਾਬ ਨਾਲ ਤਾਂ ਵੀ ਉਹ ਨੁਕਸਾਨ ਜਿਹੜਾ ਹੋਣਾ ਇਹ ਤਾਂ ਹੋ ਗਿਆ ਉਹਨਾਂ ਦਾ। ਹੋਰ ਕੀ ਨੁਕਸਾਨ ਹੋ ਸਕਦਾ? ਇੱਕ ਪੈਸੇ ਦਾ ਨੁਕਸਾਨ ਹੋ ਗਿਆ, ਪਲੱਸ ਇੱਕ ਘਰੋਂ ਚੰਗੀ ਵੱਛੀ ਚੰਗੇ ਬੁੱਲ ਦੀ।
ਉਹ ਫਿਰ ਜਿਹੜਾ ਵੇਚੇ ਉਹਨਾਂ ਦਾ ਨੁਕਸਾਨ ਹੋਇਆ ਨਾ, ਤੇ ਗਾਂਹ ਵਾਲਿਆਂ ਦਾ ਫਾਇਦਾ ਹੀ ਹੋਇਆ ਵਾ।
ਹਾਂ, ਤੇ ਇਸ ਤੋਂ ਬਾਅਦ ਜਿਹੜਾ ਫਾਇਦਾ ਹੀ ਹੋਇਆ ਤੇ ਉਹਦਾ ਗਾਂ ਡਾਕਟਰ ਦਾ ਵੇਖੋ ਕਿੱਥੇ ਪ੍ਰੋਫਿਟ ਗਿਆ, ਕਿੱਥੇ ਗੱਲ ਗਈ ਹੈ।
ਹਾਂ ਹਾਂ ਹਾਂ, ਉਹੀ ਤਾਂ ਗੱਲ ਆ।
ਨਾਲੇ ਸਾਲ ਭਰ ਦੁੱਧ ਪੀਤਾ ਉਹਨੇ, ਸਾਲ ਡੇਢ ਸਵਾ ਸਾਲ।
ਹਾਂ, ਇਹ ਵੀ ਹੁਣ ਆਪਾਂ ਮੱਝ ਨੂੰ ਕਹਿੰਦੇ, ਇਹ ਵੀ ਇੱਕ ਵਹਿਮ ਭਰਮ ਆ ਵੀ ਮਾਘ ਵਿੱਚ ਸੂਈ ਮੱਝ ਮਾੜੀ ਹੁੰਦੀ ਹੈ। ਇਹ ਵੀ ਕੋਈ ਏਦਾਂ ਵਹਿਮ, ਕਿਉਂਕਿ ਉਸ ਟਾਈਮ ਠੰਡ ਜ਼ਿਆਦਾ ਹੋ ਜਾਂਦੀ ਆ, ਉਦੋਂ ਵੀ ਕਟਰੂ ਦੀ ਦੇਖਭਾਲ ਜ਼ਿਆਦਾ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਜ਼ਿਆਦਾ ਠੰਡ ਹੋਣ ਧੁੰਦਾਂ ਪੈਣ ਲੱਗ ਜਾਂਦੀਆਂ ਵਾ, ਵੀ ਸਾਂਭ ਕੇਅਰ ਜ਼ਿਆਦਾ ਹੋ ਜਾਂਦੀ ਆ ਪਸ਼ੂ ਦੀ।
ਆ ਵੀ ਇਦਾਂ ਕਹਿ ਸਕਦੇ ਆਪਾਂ ਵੀ ਜਿਵੇਂ ਵੀ ਮਾਘ ਦੇ ਮਹੀਨੇ 'ਚ ਜਿਹੜੀ ਜਦੋਂ ਮੱਝ ਸੂੰਦੀ ਆ, ਉਹਦਾ ਬੱਚੇ ਦਾ ਜ਼ਿਆਦਾ ਕਰਦੇ ਹੁੰਦੀ ਮੱਝ।
ਵੀ ਹਾਂ, ਕਈ ਵਾਰ ਬੱਚਾ ਐਕਸਪਾਇਰ ਹੋ ਜਾਂਦਾ ਠੰਡ ਦੇ ਕਰਕੇ ਵੀ, ਤਾਂ ਕਰਕੇ ਸਾਂਭ ਸੰਭਾਲ ਕਹਿ ਦਿੰਦੇ ਆ ਵੀ ਮੱਝ ਸੂਈ ਮਾੜੀ।
ਤੇ ਹਾਂ
ਕਿਉਂਕਿ ਅਸੀਂ ਤੁਹਾਨੂੰ ਦੱਸਦੇ ਹਾਂ, ਜਿਹੜੀ ਸਾਡੀ ਉਹ ਮੱਝ ਬੈਠੀ ਆ ਨਾ, ਇਹ ਸਾਡੀ ਜਮਾਂ ਮਾਘ 'ਚ ਸੂਈ ਆ, ਪਰ ਨਹੀਂ, ਇਹ ਕਰਮਾਂ ਵਾਲੀ ਬਹੁਤ ਵਧੀਆ ਦੁੱਧ, ਸਾਨੂੰ ਕੋਈ ਨੁਕਸਾਨ ਨਹੀਂ ਹੋਇਆ, ਵਧੀਆ ਦੁੱਧ ਆ। ਇਹਦੇ ਥੱਲੇ ਇਸ ਟਾਈਮ 16 ਪਲੱਸ ਦੁੱਧ ਤੇ ਚੱਲ ਰਹੀ ਆ। ਇਹਨੂੰ ਸੂਈ ਨੂੰ ਹੋ ਗਏ ਆ 5-6 ਮਹੀਨੇ ਤੇ ਹੁਣ 1 ਮਹੀਨਾ ਹੋ ਗਿਆ ਇਹਦੇ ਵੀ AI ਕਰਾਈ ਨੂੰ। ਚਲੋ ਪਰਮਾਤਮਾ ਵੀ ਸੁੱਖ ਰੱਖੇ ਵੀ ਇਹ ਗੱਭਣੀ ਹੋਵੇ, ਵੀ ਅਸੀਂ ਕਦੇ ਚੈੱਕ ਤਾਂ ਕਰਵਾਇਆ ਨਹੀਂ, ਵੀ ਅਸੀਂ ਲੱਛਣਾਂ ਤੋਂ ਹੀ ਵੀ ਦੇਖ ਲੈਂਦੇ ਹੁੰਦੇ ਆ ਵੀ ਇਹ ਗੱਭਣ ਆ। ਤੇ ਹੁਣ ਵੀ ਇਸ ਟਾਈਮ 16 ਪਲੱਸ ਤੇ ਚੱਲਦੀ ਪਈ ਆ, ਵੀ ਵਧੀਆ ਦੁੱਧ ਤੇ ਚੱਲਦੀ ਪਈ ਆ। ਇੱਕ ਤੁਹਾਨੂੰ ਵੀ ਮੈਂ ਵੀਰ ਭਰਾ ਬਹੁਤ ਕਮੈਂਟ ਕਰਦੇ ਹੁੰਦੇ, ਭੈਣਾਂ ਵੀ ਬਹੁਤ ਕਮੈਂਟ ਕਰਦੀਆਂ ਵੀ ਤੁਸੀਂ ਕਿਹੜੀ ਫੀਡ ਪਾਉਂਦੇ ਆ। ਵੀ ਅਸੀਂ ਕਾਰਗਲ ਪਾਉਂਦੇ ਨਾਲ ਇਹਨਾਂ ਨੂੰ, ਤੇ ਇੱਕ ਘਰ ਦਾ ਬਣਾਇਆ ਹੋਇਆ ਦਾਣਾ ਵੀ ਅਸੀਂ ਪਾਉਂਦੇ ਹੁੰਦੇ ਆ, ਵੀ ਜਿਹੜਾ ਅਸੀਂ ਆਪ ਦੇ ਵਿੱਚ ਤਿੰਨ ਚਾਰ ਚੀਜ਼ਾਂ ਵੀ ਮਿਕਸ ਕਰਕੇ ਵੀ ਉਹ ਦਾਣਾ ਬਣਾਉਂਦੇ ਆ, ਉਹ ਹੀ ਇਹਨਾਂ ਨੂੰ ਪਾਉਂਦੇ ਆ। ਕਿਉਂਕਿ ਜੇ ਕੱਲੀ ਕਾਰਗਲ ਪਾਵਾਂਗੇ ਤਾਂ ਉਹਦਾ ਪਸ਼ੂ ਨੂੰ ਖੋਰਦੀ ਅੰਦਰੋਂ, ਤਾਂ ਕੱਲੀ ਦੁੱਧ ਵਾਸਤੇ ਹੀ ਹੁੰਦੀ ਆ। ਉਹਦੇ ਨਾਲ ਵੀ ਕੱਲੀ ਆਪਾਂ ਦੁੱਧ ਵੀ ਦੁੱਧ ਲੈ ਸਕਦੇ ਹਾਂ, ਕਾਰਗਲ ਨਾਲ ਪਸ਼ੂਆਂ ਦੀ ਸਿਹਤ ਨਹੀਂ ਬਣਦੀ ਗੀ, ਤੇ ਤਾਂ ਕਰਕੇ ਘਰ ਦਾ ਦਾਣਾ ਵੀ ਪਾਈਦਾ ਇਹਨਾਂ ਨੂੰ ਨਾਲ। ਵਿੱਚ ਕਈ ਭੈਣ ਭਰਾ ਐਂ ਵੀ ਕਮੈਂਟ ਕਰਦੇ ਆ ਵੀ ਕਈ ਭੈਣ ਭਰਾ ਕਹਿ ਦਿੰਦੇ ਨਾ ਵੀ ਅਸੀਂ ਇਹ ਵੀਡੀਓ ਬਣਾਈ ਸੀਗੀ ਵੀ ਸਾਡੀ ਮੱਝ ਥੱਲੋਂ ਵੀ ਇੰਨਾ ਇੰਨਾ ਦੁੱਧ ਆ, ਵੀ ਸਾਨੂੰ ਇੰਨਾ ਇੰਨਾ ਇੱਕ ਸਾਲ ਦਾ ਬਚਾਉਂਦੀ ਆ। ਕਈ ਭੈਣ ਭਰਾ ਨਾ ਮਜ਼ਾਕ ਕਰਦੇ ਆ ਵੀ ਨਹੀਂ, ਇੰਨਾ ਕਿਵੇਂ ਬਚਾ ਸਕਦੇ ਆ। ਬਈ ਜਿਹੜੇ ਚੋਂਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਉਹਨਾਂ ਦੀ ਮੱਝ ਕੀ ਬਚਾਉਂਦੀ ਹੁੰਦੀ ਆ। ਵੀ ਜੇ ਕਿਸੇ ਨੇ ਇੰਨੀ ਮੱਝ ਆਪਾਂ ਹੁਣ ਰੱਖਣੀਆਂ ਹੀ 8-10 ਕਿੱਲੋ ਵਾਲੀਆਂ, ਉਹਨਾਂ ਨੇ ਤਾਂ ਫਿਰ ਜੇ ਹੁਣ ਉਹ 2 ਮਹੀਨੇ 10 ਕਿੱਲੋ ਦੇਣਗੀਆਂ, ਫਿਰ ਜਿਵੇਂ ਜਿਵੇਂ ਉਹ ਗਾਂਹ ਉਹਨਾਂ ਨੂੰ ਦਿਨ ਟੱਪਣਗੇ, ਜਾਣੀ ਕਿ ਟਾਈਮ ਹੋਊਗਾ ਸੂਈ ਨੂੰ, ਉਹਨੇ ਤਾਂ ਦੁੱਧ ਘਟਣਾ ਹੀ, ਉਹ ਫਿਰ ਸੋ ਜਦੋਂ ਨੂੰ ਉਹ ਗੱਭਣ ਹੁੰਦੀ ਆ, ਪੰਜਵੇਂ ਛੇਵੇਂ ਮਹੀਨੇ ਤੱਕ ਜਾਂਦੀ ਗੱਭਣ ਹੋ ਕੇ, ਫਿਰ ਉਹ 1.5, 2-2 ਕਿਲੋ ਤੇ ਰਹਿ। ਅਗਲਾ ਕਹਿੰਦਾ ਹੁੰਦਾ ਸਾਡੀ ਤਾਂ ਇੰਨੀ ਦਿੰਦੀ ਨਹੀਂ। ਬਾਈ ਸਾਡੀਆਂ ਤਾਂ ਦਿੰਦੀਆਂ, ਸੇਵਾ ਇਹਨਾਂ ਨੂੰ ਪਾਉਣਾ ਪੈਂਦਾ ਵਾ, ਫੇਰ ਦਿੰਦੀਆਂ ਵਾ। ਗੱਲਾਂ ਕਰਨੀਆਂ ਬਹੁਤ ਸੌਖੀਆਂ ਵਾ।
ਹਾਂ, ਇਹਦੇ 'ਚ ਆਪਾਂ ਇਹ ਕਹਿ ਸਕਦੇ ਆ ਵੀ ਮੰਨ ਲਓ ਵੀ ਜੇ ਚੰਗਾ ਪਸ਼ੂ ਹੋਊਗਾ, ਚੰਗੀ ਬਰੀਡ ਦਾ ਹੋਊਗਾ, ਉਹ ਦੁੱਧ ਦਿੰਦਾ ਵੀ ਆ ਤੇ ਬਚਾਉਂਦਾ ਵੀ ਆ।
ਹਾਂ ਹਾਂ ਹਾਂ, ਜੇ ਹੁਣ ਅਸੀਂ ਵੀ ਸਾਡੀ ਮੱਝ ਨੇ ਇੰਨਾ 20 ਕਿਲੋ ਦੁੱਧ ਦਿੱਤਾ ਵਾ, ਅਸੀਂ ਉਹਨੂੰ ਕਿਵੇਂ ਕਹਿ ਦਾਂਗੇ ਵੀ ਨਾ ਬਈ ਸਾਡੀ ਤਾਂ ਦਿੰਦੀ ਨਹੀਂ?
ਤੇ
ਵੀ ਦਿੰਦੀ ਆ, ਜਦੋਂ ਮਰਜ਼ੀ ਆ ਕੇ। ਹੁਣ ਇਹ 8ਵਾਂ ਮਹੀਨਾ ਲੱਗਣ ਵਾਲਾ ਵਾ, ਆ 11 ਤਰੀਕ ਨੂੰ ਇਹਨੂੰ 8ਵਾਂ ਲੱਗ ਜਾਣਾ। ਇਸ ਟਾਈਮ ਇਹ 10 ਕਿਲੋ ਦੁੱਧ ਦੇ ਰਹੀ ਆ। ਅਸੀਂ ਇਹਨੂੰ ਡਰਾਈ ਤੇ ਲਾਇਆ ਹੋਇਆ ਵਾ, ਫਿਰ ਵੀ ਇਹ 10 ਕਿਲੋ ਦੁੱਧ ਦੇ ਰਹੀ ਆ। ਤੇ ਜਦੋਂ ਨੂੰ ਇਹਨੇ 8ਵਾਂ ਟੱਪਣਾ ਨਾ, ਤੇ ਮਸਾਂ ਜਾਂ ਅਸੀਂ ਡਰਾਈ ਕਰਨੀ ਆ, ਇਹ ਵੀ ਮਸਾਂ ਛੱਡਣੀ ਪੈਣੀ ਆ, ਵੀ ਛੱਡੀ ਨਹੀਂ ਜਾਣੀ ਗੀ।
ਹਾਂ, ਆਪਾਂ ਕੋਈ ਨਹੀਂ ਇੱਕ ਵੀਡੀਓ ਬਣਾ ਦਿਆਂਗੇ ਕਾਪੀ ਪੈਨ ਚੱਕ ਕੇ ਵੀ ਕੀ ਹਿਸਾਬ ਕਿਤਾਬ ਹੈਗਾ।
ਹਾਂ, ਵੀ ਅਸੀਂ ਸਾਰੀ ਸਪੈਸ਼ਲ ਵੀਡੀਓ ਬਣਾਵਾਂਗੇ ਵੀ ਕਿੰਨਾ ਬਚਦਾ ਵਾ।
ਹਾਂ,
ਕਈ ਕਹਿ ਦਿੰਦੇ ਆ ਨਾ ਵੀ ਸਾਨੂੰ ਕਹਿੰਦੇ ਆ ਵੀ ਤੁਸੀਂ ਵਿਊ ਲੈਣ ਦੇ ਮਾਰੇ ਵੀ ਇੰਨਾ ਦੱਸ ਰਹੇ ਹੋ ਵੀ ਇੰਨਾ ਦੁੱਧ ਦਿੰਦੀ ਆ। ਨਹੀਂ ਭੈਣੋ ਵੀ ਵੀਰੋ, ਵੀ ਸਾਡੀ ਮੱਝ ਦੁੱਧ ਇੰਨਾ ਦਿੰਦੀ ਆ। ਜੇ ਤੁਸੀਂ, ਅਸੀਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਹਿਸਾਬ ਕਿਤਾਬ ਕਰਕੇ ਤੁਹਾਡੇ ਸਾਹਮਣੇ ਹਿਸਾਬ ਕਿਤਾਬ ਕਰਾਂਗੇ ਵੀ ਕਿੰਨਾ ਦੁੱਧ ਦਿੰਦੇ ਆ। ਕੋਈ ਅਸੀਂ ਵਿਊ ਨਹੀਂ ਲੈਣੇਗੇ। ਸਾਡੀਆਂ ਮੱਝਾਂ ਇਹ ਦਿੰਦੀਆਂ। ਜਿਹੜੀ ਮੱਝ ਕੋਲ ਮੈਂ ਖੜੀ ਆ ਨਾ, ਇਹਨੇ ਦੂਜੇ ਸੂਏ ਸਾਨੂੰ 18 ਲੀਟਰ ਦੁੱਧ ਦਿੱਤਾ ਵਾ। ਇਹ ਹੁਣ ਡਰਾਈ ਹੈ, ਇਹਨੂੰ 8ਵਾਂ ਮਹੀਨਾ ਲੱਗਣਾ। ਇਹਨੂੰ ਡਰਾਈ ਕਰਤਾ ਸੀ ਕਿਉਂਕਿ ਇਹਨੂੰ ਥੋੜੀ ਜਿਹੀ ਥਣ ਦੀ ਪ੍ਰੋਬਲਮ ਆ ਗਈ ਸੀਗੀ, ਤਾਂ ਕਰਕੇ ਅਸੀਂ ਇਹਨੂੰ ਡਰਾਈ ਕਰਤਾ ਸੀ ਛੇਤੀ ਵੀ ਚਲੋ। ਇਹ ਫਿਰ ਵੀ 7ਵੇਂ ਮਹੀਨਾ, ਇਹਨੇ 7ਵਾਂ ਮਹੀਨਾ ਹੋਣ ਲੱਗਣ ਤੱਕ ਇਹ ਅਸੀਂ ਡਰਾਈ ਕਰਤੀ ਸੀਗੀ ਵੀ ਗਾਂਹ ਵੀ ਗਰਮੈਸ਼ ਟੀਕੇ ਲਾਵਾਂਗੇ, ਉਹਦਾ ਵੀ ਕੋਈ ਫਾਇਦਾ ਨਹੀਂ, ਬੱਚੇ ਨੂੰ ਨੁਕਸਾਨ ਹੁੰਦਾ ਗਾ। ਤਾਂ ਕਰਕੇ ਭੈਣੋ ਵੀਰੋ, ਵੀ ਇਹ ਕੋਈ ਅਸੀਂ ਵਿਊ ਲੈਣ ਦੇ ਮਾਰੇ ਨਹੀਂ ਕਹਿੰਦੇ ਕਿ ਵੀ ਉਦੋਂ ਅਸੀਂ ਜਿਹੜੀ ਵੀਡੀਓ ਪਾਈ ਸੀ ਵੀ ਇੰਨਾ ਦੁੱਧ ਇੰਨਾ ਬਚਦਾ, ਇੰਨਾ ਵੀ ਬਚਦਾ ਵਾ। ਸਾਨੂੰ ਬਚਦਾ ਕਰਕੇ ਅਸੀਂ ਵੀਡੀਓ ਪਾਈ ਸੀਗੀ, ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਸੀਗੀ। ਬਾਕੀ ਤੁਹਾਨੂੰ ਸਪੈਸ਼ਲ ਫੇਰ ਵੀਡੀਓ ਉਸ ਦੇ ਬਾਰੇ ਪਾਵਾਂਗੇ ਵੀ ਜਿਹੜੀ ਚੰਗੀ ਬਰੀਡ ਵਾਲੀ ਮੱਝ ਆ ਨਾ, ਉਹ ਪੈਸਾ ਜ਼ਰੂਰ ਛੱਡ ਕੇ ਜਾਂਦੀ ਆ। ਬਾਕੀ ਤੁਸੀਂ ਸਾਰੇ ਮੇਥੋਂ ਵੀ ਵਧੀਆ, ਜਿਨ੍ਹਾਂ ਦੇ ਮੇਥੋਂ ਵੀ ਵਧੀਆ ਪਸ਼ੂ ਰੱਖੇ ਹੋਏ ਆ, ਵੀ ਜਿਹੜੇ ਕਹਿੰਦੇ ਆ ਵੀ ਹਾਂ, ਜਿਨ੍ਹਾਂ ਦੇ 20 ਪਲੱਸ ਵਾਲੀਆਂ ਮੱਝਾਂ ਹੈਗੀਆਂ, ਉਹ ਵੀਰ ਭਰਾ ਜ਼ਰੂਰ ਕਹਿਣਗੇ ਵੀ ਹਾਂ ਸਹੀ ਗੱਲ ਆ ਵੀ ਇੰਨਾ ਇੱਕ ਮੱਝ ਬਚਾਉਂਦੀ ਆ, ਕਿਉਂਕਿ ਜੇ 8ਵੇਂ ਮਹੀਨੇ ਤੱਕ ਦੁੱਧ ਦਊਗੀ ਤੇ ਇੰਨਾ ਕਿਵੇਂ ਨਾ ਛੱਡੂਗੀ। ਜੇ ਹੁਣ ਉਹ ਦੁੱਧ ਹੀ ਤੀਜੇ ਚੌਥੇ ਮਹੀਨੇ ਤੱਕ ਦੇ ਕੇ ਬਸ ਕਰ ਜੂਗੀ, ਫੇਰ ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇੰਨਾ ਬਚਦਾ ਵਾ। ਵੀ 8 ਮਹੀਨੇ ਤੱਕ ਗੱਭਣ ਹੋਣ ਤੋਂ ਬਾਅਦ ਵੀ ਦੁੱਧ ਦਿੰਦੀ ਆ ਨਾ, ਉਹ ਮੱਝ ਜ਼ਰੂਰ ਪੈਸੇ ਛੱਡ ਕੇ ਦਿੰਦੀ ਆ। ਬਾਕੀ ਚੰਗੀ ਬਰੀਡ ਦਾ ਵੀ ਫਰਕ ਹੁੰਦਾ ਹੀ ਹੁੰਦਾ ਗਾ, ਕਿਉਂਕਿ ਜੇ
ਬਾਕੀ ਇੱਕ ਗੱਲ ਹੋਰ ਆ ਵੀ ਚਲੋ ਉਹ ਗੱਲਾਂ ਤਾਂ ਹੁੰਦੀਆਂ ਹੀ ਰਹਿਣਗੀਆਂ। ਇੱਕ ਇਦਾਂ ਵੀ ਹਾਂ ਵੀ ਜਿਹੜੇ ਆਪਾਂ ਭਾਦੋ ਜਾਂ ਮਾਘ ਦੀ ਗੱਲ ਕੀਤੀ ਆ, ਹੁਣ ਤੱਕ ਅਸੀਂ ਤਾਂ ਇਹ ਦੇਖਿਆ ਵੀ ਸਾਡਾ ਤਾਂ ਹਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ।
ਹਾਂ ਵੀ ਵਾਹਿਗੁਰੂ ਨੇ ਚੰਗਾ ਹੀ ਕੀਤਾ ਗਾ ਵੀ ਕੋਈ ਨੁਕਸਾਨ ਤਾਂ ਸਾਡਾ ਹੋਇਆ ਨਹੀਂ।
ਜੇ ਕਿਸੇ ਨੂੰ
ਜੇ ਕਿਸੇ ਭੈਣ ਭਰਾ ਵੀਰ ਦਾ ਹੋਇਆ ਵੀ, ਉਹ ਸਾਨੂੰ ਜ਼ਰੂਰ ਕਰਕੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਇਸ ਵਿਸ਼ੇ ਬਾਰੇ ਕੀ ਵਿਚਾਰ ਆ ਵੀ ਭਾਦੋਂ ਵਿੱਚ ਸੱਚੀ ਗਾਂ ਸੂਈ ਮਾੜੀ ਹੁੰਦੀ ਆ ਜਾਂ ਮਾਘ ਵਿੱਚ ਸੱਚੀ ਮੱਝ ਸੂਈ ਮਾੜੀ ਹੁੰਦੀ ਆ।
ਇਸ ਵੀਡੀਓ ਹਾਂ।
ਸਾਨੂੰ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਵੀ ਇਹ ਵੀ ਗੱਲ ਸੱਚੀ ਆ ਕਿ ਵੀ ਵੈਸੇ ਇੱਕ ਵਹਿਮ ਆ ਵੀ ਮਨ ਖੜਾਉਣ ਹੁੰਦਾ ਗਾ ਵੀ ਆਏ ਆ, ਪਰ ਨਹੀਂ, ਸਾਨੂੰ ਤਾਂ ਵੀ ਪ੍ਰਮਾਤਮਾ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਰੱਖੇ, ਕਿਉਂਕਿ ਇਹ ਕਰਮਾਂ ਵਾਲੀਆਂ ਨੇ ਰੰਗ ਭਾਗ ਪੂਰੇ ਸਾਡੇ ਘਰੇ ਲਾਏ ਆ, ਕਿਉਂਕਿ ਅਸੀਂ ਦੋ ਮੱਝਾਂ ਤੋਂ ਹੀ ਇੰਨੇ ਪਸ਼ੂ ਬਣਾ ਲਿਆ, ਕੁਛ ਇੱਧਰ ਬੈਠੇ ਆ।
ਤੇ ਬਾਕੀ
ਵਾਹਿਗੁਰੂ ਗਾਂਹ ਹੁਣ ਸਾਰੀਆਂ ਗੱਭਣਾਂ ਸੂਣ ਵਾਲੀਆਂ। ਇਹਨਾਂ ਕਹਿੰਦੇ ਹੁੰਦੇ ਆ ਨਾ, ਜੇ ਇਹ ਇਹਨਾਂ ਵਿੱਚ ਪਰਮਾਤਮਾ ਸਾਹ ਪਾਈ ਰੱਖੇ ਨਾ, ਕਹਿੰਦੇ ਇਹ ਕਾਲਾ ਸੋਨਾ ਵਾ, ਇਹ ਕਹਿੰਦੇ ਘਰ ਭਰ ਦਿੰਦੀਆਂ ਵਾ ਉਹ ਚੀਜ਼ਾਂ।
ਤੇ ਬਾਕੀ ਮੇਰੇ ਹਿਸਾਬ ਨਾਲ ਗੁਰਬਾਣੀ 'ਚ ਵੀ ਇਹ ਲਿਖਿਆ ਵੀ ਉਹ ਦਿਨ ਮਾੜਾ, ਉਹ ਮਹੀਨਾ ਮਾੜਾ ਵੀ ਜਦੋਂ ਆਪਾਂ ਉਸ ਪਰਮਾਤਮਾ ਪ੍ਰਭੂ ਦਾ ਸਿਮਰਨ ਨਹੀਂ ਕਰਦੇ।
ਹਾਂ, ਵੀ ਬਾਕੀ ਸਾਡੀ ਇੱਕ ਇਹ ਵੀ ਸਾਡੇ ਹੈਗੀ ਘਰ ਵਿੱਚ ਵੀ ਸਾਡੇ ਨਾ ਇੱਥੇ ਕੀਰਤਨ ਚੱਲਦਾ ਆ, ਰੇਡੂਆ ਪਿਆ ਵਾ, ਸਾਡੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਵੀ ਚੱਲਦਾ ਰਹਿੰਦਾ ਗਾ। ਵੀ ਹੁਣ ਤਾਂ ਬੰਦ ਕੀਤਾ ਵੀਡੀਓ ਬਣਾਉਣ ਕਰਕੇ, ਵੀ ਸੁਬਾਹ ਵੀ ਪੰਜ ਬਾਣੀਆਂ ਦਾ ਪਾਠ ਹੁੰਦਾ ਹੈਗਾ। ਵੀ ਕਹਿੰਦੇ ਹੁੰਦੇ ਆ ਪਰਮਾਤਮਾ ਨੂੰ ਨਾਲ ਲੈ ਕੇ ਚੱਲੇ, ਕਿਉਂਕਿ ਪਰਮਾਤਮਾ ਤੋਂ ਬਿਨਾਂ ਤਾਂ ਆਪਣੀ ਕਿਤੇ ਗਤੀ ਹੋਣੀ ਨੀ ਗੀ। ਬਾਕੀ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਭਾਦੋ ਮਾਘ ਬਾਰੇ ਵੀ ਇਹ ਕੀ ਤੁਹਾਡੇ ਕੀ ਵਿਚਾਰ ਆ। ਬਾਕੀ ਮੇਰੇ YouTube page ਨੂੰ ਵੀ ਸਬਸਕ੍ਰਾਈਬ ਕਰ ਲਓ, Facebook ਤੇ ਵੀ ਮੇਰਾ ਚੈਨਲ ਆ ਜਸ ਸਿੱਧੂ, ਤੇ Instagram ਤੇ ਵੀ ਮੇਰਾ ਪੇਜ ਹੈ ਜਸ ਸਿੱਧੂ, ਇਹਨੂੰ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਇਸ ਨਾਲ ਵੀ ਹੌਸਲਾ ਜਿਹਾ ਮਿਲਦਾ ਰਹਿੰਦਾ ਵਾ ਵੀ ਵਧੀਆ ਵੀਡੀਓ ਬਣਾਉਂਦੇ ਆ। ਬਾਕੀ ਤੁਹਾਡੇ ਭੈਣ ਭਰਾਵਾਂ ਦਾ ਸਾਰਾ ਪਿਆਰ ਆ ਵੀ ਮੇਰੇ ਫੇਸਬੁੱਕ ਤੇ 5000 ਫੋਲੋਵਰ ਪੂਰੇ ਹੋ ਗਏ ਆ, ਤੇ ਇਸ ਤਰ੍ਹਾਂ ਹੀ ਤੁਸੀਂ ਪਿਆਰ ਬਣਾਈ ਰੱਖੋ, ਕਮੈਂਟ ਜ਼ਰੂਰ ਕਰਕੇ ਦੱਸਿਓ। ਧੰਨਵਾਦ।